ਤਸਵੀਰਾਂ ਨਕੋਦਰ ਤੋਂ ਸਬਜ਼ੀ ਮੰਡੀ ਦੀਆਂ ਦਿਖਾ ਰਹੇ ਹਾਂ। ਸਬਜ਼ੀ ਮੰਡੀ ਦੇ ਵਿੱਚ ਬਾਬਾ ਗੁਲਾਬ ਸ਼ਾਹ ਜੀ ਬਾਬਾ ਗੁਲਾਬ ਸ਼ਾਹ ਜੀ ਦਾ ਜਿਹੜਾ ਅਠਤਾਲੀਵਾਂ ਮੇਲਾ ਮਨਾਇਆ ਜਾ ਰਿਹਾ ਵਾ। ਮੇਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਮੇਲੇ ਦੇ ਵਿੱਚ ਬੜੀ ਭੀੜ ਹੈ। ਇਸ ਵਕਤ ਬਹੁਤ ਸਾਰੇ ਸੰਗਤ ਪਹੁੰਚ ਚੁੱਕੀ ਆ ਔਰ ਇੱਥੇ ਲੰਗਰ ਤੋਂ ਇਲਾਵਾ ਤਰ੍ਹਾਂ ਤਰ੍ਹਾਂ ਦੇ ਸਟਾਲ ਲੱਗੇ ਹੋਏ ਨੇ। ਆਓ ਤੁਹਾਨੂੰ ਵੀ ਲੈ ਚੱਲਦੇ ਹਾਂ ਮੇਲੇ ਦੇ ਵਿੱਚ ਔਰ ਦਿਖਾਉਂਦੇ ਹਾਂ ਮੇਲੇ ਦੀਆਂ ਤਸਵੀਰਾਂ।
ਜੈ ਸਾਈਆਂ ਦੀ।
ਮੇਲੇ 'ਚ ਖੂਬ ਰੌਣਕਾਂ ਲੱਗੀਆਂ ਜੀ।
ਹਾਂਜੀ, ਬਹੁਤ ਲੱਗੀਆਂ ਹੋਈਆਂ।
ਜੀ, ਲੰਗਰ ਪਾਣੀ ਦਾ ਪੂਰਾ ਇੰਤਜ਼ਾਮ ਆ, ਸਟਾਲ ਲੱਗੇ ਹੋਏ ਆ।
ਸਟਾਲ ਲੱਗੇ ਆ, ਰੋਟੀ ਲੱਗੀ ਹੋਈ ਆ।
ਜੀ।
ਜਿੱਦਾਂ ਮਰਜ਼ੀ ਖਾਵੇ, ਜਿੱਦਾਂ ਮਰਜ਼ੀ ਲੈ ਜਾਵੇ, ਕੋਈ ਮਤਲਬ ਹਾਂਜੀ।
ਦਰਸ਼ਨ ਕਰ ਰਹੇ ਲੋਕੀ। ਬਾਬਾ ਜੀ, ਇੱਕ ਮਿੰਟ ਲਵਾਂਗੇ ਤੁਹਾਡੇ। ਅੱਜ ਬਾਬਾ ਗੁਲਾਬ ਸ਼ਾਹ ਜੀ ਦਾ ਮੇਲਾ ਅਠਤਾਲੀਵਾਂ ਮਨਾਇਆ ਜਾ ਰਿਹਾ, ਤੁਸੀਂ ਇੱਥੇ ਪਹੁੰਚੇ ਹੋ, ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਸੋਹਣਾ, ਬੜੀ ਕਰਮ ਨਵਾਜੀ ਸਰਕਾਰ ਦੀ, ਬੜੀ ਰਹਿਮਤ ਤੇ ਸ਼ਾਨੋ ਸ਼ੌਕਤ ਨਾਲ ਮੇਲਾ ਮਨਾਇਆ ਜਾ ਰਿਹਾ ਦਾਤਿਆਂ ਦਾ। ਸਰਕਾਰ ਦੀ ਕਰਮ ਨਵਾਜੀ ਸਦਕਾ ਬਹੁਤ ਰੌਣਕਾਂ ਔਰ ਬਹੁਤ ਸੰਗਤ ਦਾਤਾ ਜੀ ਦੇ ਕਦਮੇ ਸਲਾਮ ਕਰਨ ਲਈ ਚੁੱਕ ਕੇ ਪਹੁੰਚੀ। ਦਾਤਾ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ ਸਰਕਾਰ।
ਸਾਈਂ ਗੁਲਾਬ ਸ਼ਾਹ ਜੀ ਦਾ ਅਠਤਾਲੀਵਾਂ ਮੇਲਾ ਨਕੋਦਰ ਸ਼ਹਿਰ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਵਾ। ਤਸਵੀਰਾਂ ਤੁਹਾਨੂੰ ਸਬਜ਼ੀ ਮੰਡੀ ਦੀਆਂ ਇਸ ਵਕਤ ਦਿਖਾ ਰਹੇ ਹਾਂ। ਸਬਜ਼ੀ ਮੰਡੀ ਦੇ ਵਿੱਚ ਲੰਗਰ ਲੱਗੇ ਹੋਏ ਆ ਔਰ ਜਗ੍ਹਾ ਜਗ੍ਹਾ ਸਟਾਲ ਲੱਗੇ ਨੇ। ਸੰਨੀ ਪੁਰੀ ਜੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਮੇਲਾ ਹੋ ਰਿਹਾ ਵਾ, ਨਾਲ ਇਹਨਾਂ ਦੇ ਫਾਦਰ ਪੰਮੀ ਜੀ। ਜੀ।
ਅਠਤਾਲੀਵਾਂ ਸਾਲਾਨਾ ਮੇਲਾ ਬਾਬਾ ਗੁਲਾਬ ਸ਼ਾਹ ਜੀ ਦਾ ਬੜੀ ਸ਼ਰਧਾ ਦੇ ਨਾਲ, ਸਾਰੇ ਸ਼ਹਿਰ ਦੇ ਸਹਿਯੋਗ ਦੇ, ਐਨ ਆਰ I ਵੀਰਾਂ ਸਹਿਯੋਗ ਦੇ ਨਾਲ ਮਨਾ ਰਹੇ ਆ। ਬਾਬਾ ਜੀ ਦੀ ਫੁੱਲ ਕਿਰਪਾ, ਹਰੇਕ ਸੰਗਤ ਵਾਸਤੇ ਫੁੱਲ ਅਰੇਂਜਮੈਂਟ ਹੈ ਜੀ, ਤੁਹਾਡੇ ਸਾਹਮਣੇ ਤੁਸੀਂ ਦੇਖ ਲਿਆ ਵਾ।
ਵਿਆਹ ਦੇ ਨਾਲੋਂ ਇਦਾਂ ਦਾ ਵਿਆਹ
ਦੇਖੋ ਜੀ, ਬਾਬਾ ਜੀ ਦੀ ਕਿਰਪਾ ਵਾ ਢਿੰਗਰਾ ਸਾਹਿਬ, ਆਪਾਂ ਕੁਝ ਨਹੀਂ ਕਰ ਸਕਦੇ ਹੈਗੇ, ਆਪਾਂ ਸੇਵਾਦਾਰ, ਆਪਾਂ ਸੇਵਾ ਕਰ ਸਕਦੇ ਹਰ ਸੰਗਤ ਵਾਸਤੇ। ਆਪਾਂ ਜੋ ਵੀ ਆਪਣੇ ਤਿਲ ਫੁੱਲ ਹੈਗਾ, ਆਪਾਂ ਉਹੀ ਲਾਇਆ ਜੀ।
ਤਰ੍ਹਾਂ ਤਰ੍ਹਾਂ ਦੇ ਸਟਾਲ ਲੱਗੇ ਆ।
ਹਾਂਜੀ, ਸੌ ਤਰ੍ਹਾਂ ਦੇ ਸਟਾਲ, ਸੌ ਤਰ੍ਹਾਂ ਦੇ ਸਟਾਲ ਲੱਗੇ ਜੀ, ਹਰ ਚੀਜ਼ ਹੈ ਬਾਬਾ ਜੀ।
ਲੰਗਰ ਦੇ ਭੰਡਾਰੇ ਚੱਲਣ
ਕਿਸੇ ਨੂੰ ਇੱਥੇ ਕੋਈ ਚੀਜ਼ ਨਹੀਂ, ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ, ਸਾਰਿਆਂ ਲਈ ਇੱਕੋ ਜਿਹਾ ਹੀ ਹੈ ਸਾਰਾ ਜੀ।
ਇੱਕੋ ਜਿਹਾ ਹੈਗਾ ਸਾਰਿਆਂ ਦੇ ਵਾਸਤੇ।
ਬਸ ਜੀ ਬਸ। ਅਸੀਂ ਕਹਿੰਦੇ ਦੇਖੋ ਜੀ,
ਰਾਤ ਦਾ ਪ੍ਰੋਗਰਾਮ, ਜਿਹੜਾ ਰਾਤ ਦਾ ਪ੍ਰੋਗਰਾਮ ਸ਼ੁਰੂ ਹੋਣ ਵਾਲਾ
ਹੁਣ ਦੇਖੋ ਬਾਬਾ ਜੀ ਦੀ ਚੌਂਕੀ ਚੱਲ ਰਹੀ ਹੈ, ਇਸ ਤੋਂ ਬਾਅਦ ਬਲਰਾਜ ਬਿਲਗਾ ਜੀ ਗਾਣਗੇ, ਉਹਨਾਂ ਤੋਂ ਬਾਅਦ ਪਰਵੇਜ਼ ਆਲਮ ਜੀ ਆ।
ਜੀ,
ਦੇਖੋ ਸੰਗਤ ਦਾ ਕਿੰਨਾ ਉਤਸ਼ਾਹ, ਬਾਬਾ ਜੀ ਦੇ ਪ੍ਰਤੀ ਪਿਆਰ ਆ। ਸੰਗਤ ਦੇ ਵਿੱਚ ਹੀ ਬਾਬਾ ਜੀ ਵੱਸਦੇ ਆ ਜੀ। ਸਾਨੂੰ ਤਾਂ ਇਹ ਆ ਵੀ ਚਲੋ ਪਤਾ ਨਹੀਂ ਸਾਨੂੰ ਕਿਹਨੇ ਕਿੱਦਾਂ ਦਾ ਆਸ਼ੀਰਵਾਦ ਦੇ ਜਾਣਾ ਤੇ ਸਾਡਾ ਭਲਾ ਹੋ ਜਾਣਾ।
ਨਕੋਦਰ ਨਿਵਾਸੀਆਂ ਨੇ ਵੀ ਬਹੁਤ ਸਾਥ ਦਿੱਤਾ, ਐਨ ਆਰ ਆਈ ਵੀਰਾਂ ਨੇ ਵੀ ਬਹੁਤ ਸਾਥ ਦਿੱਤਾ।
ਸਾਰੇ ਯਾਰ ਮੈਂ ਕਹਿੰਦਾ ਮੈਂ ਦਿਲੋਂ ਧੰਨਵਾਦੀ ਆ ਜੀ, ਕੋਟੀ ਕੋਟੀ ਧੰਨਵਾਦੀ ਆ। ਮੇਰਾ ਸਾਰੇ ਨਗਰ ਨੇ, ਨਕੋਦਰ ਵਾਲਿਆਂ ਨੇ, ਮੇਰੇ ਐਨ ਆਰ ਆਈ ਵੀਰਾਂ ਨੇ, ਮੇਰੇ ਯਾਰ ਦੋਸਤਾਂ ਨੇ, ਜਿਹੜੇ ਬਾਬਾ ਜੀ ਨੂੰ ਮੰਨਦੇ, ਸਾਰਿਆਂ ਨੇ ਇੰਨਾ ਕੁ ਸਾਥ ਦਿੱਤਾ ਵੀ ਮੈਂ ਬਿਆਨ ਨਹੀਂ ਕਰ ਸਕਦਾ ਵੀ ਬਸ ਬਾਬਾ ਜੀ ਫੁੱਲ ਕਿਰਪਾ ਕਰਨ ਉਹਨਾਂ।
ਤਸਵੀਰਾਂ ਉਧਰ ਸੱਚ ਧੀਰ ਸਾਹਿਬ ਪਹੁੰਚੇ ਆ। ਧੀਰ ਸਾਹਿਬ, ਇੱਕ ਮਿੰਟ ਇੱਧਰ ਆਉਂਗੇ। ਇੱਕ ਨਕੋਦਰ ਨੂੰ ਕਿੱਦਾਂ ਦਾ ਮੇਲੇ ਦਾ ਰੂਪ ਮਿਲਿਆ, ਮੇਲਾ ਸਾਈਂ ਗੁਲਾਬ ਸ਼ਾਹ ਜੀ ਦਾ ਅੜਤਾਲੀਵਾਂ ਮੇਲਾ
ਦੇਖੋ ਜੀ, ਇਹ ਜਿਹੜਾ ਮੇਲਾ ਹੈ ਨਾ, ਇਹ ਸਾਰਿਆਂ ਲਈ ਮਿਹਰ ਭਰਿਆ ਹੱਥ ਲੈ ਕੇ ਆਇਆ, ਹਮੇਸ਼ਾ ਹੀ ਲੈ ਕੇ ਆਉਂਦਾ। ਔਰ ਜਿਹੜੇ ਸਾਡੇ ਸਨੀ ਹੋਣੀ, ਇਹਨਾਂ ਦੀ ਸਾਰੀ ਟੀਮ ਹੈ, ਇਹਨਾਂ ਦੇ ਕੋਈ ਖਾਸ ਕਿਰਪਾ ਹੈ ਮਹਾਰਾਜ ਦੀ ਕਿ ਜੇ ਇਹਨਾਂ ਨੂੰ ਏਡੀ ਵੱਡੀ ਸੇਵਾ ਦਾ ਮੌਕਾ ਮਿਲਦਾ।
ਜੀ।
ਤੁਸੀਂ ਦੇਖੋ ਵੀ ਚੰਗੇ ਤੋਂ ਚੰਗੇ ਵਿਆਹ 'ਚ ਇੱਦਾਂ ਦਾ ਅਰੇਂਜਮੈਂਟ ਨਹੀਂ ਹੁੰਦਾ ਜਿੱਦਾਂ ਦਾ ਇਹਨਾਂ ਨੇ ਅੱਜ ਸਾਈਂ ਗੁਲਾਬ ਸ਼ਾਹ ਜੀ ਦੀ ਕਿਰਪਾ ਦੇ ਨਾਲ ਅਰੇਂਜਮੈਂਟ ਕੀਤਾ।
ਮੈਂ ਉਹੀ ਗੱਲ ਕਰਨ ਲੱਗਾ।
ਅਸੀਂ ਮਹਾਰਾਜ ਅੱਗੇ ਅਰਦਾਸ ਕਰਾਂਗੇ ਕਿ ਪ੍ਰਮਾਤਮਾ ਇਹਨਾਂ ਨੂੰ, ਇਹ ਜਿੰਨੇ ਸੇਵਾਦਾਰ ਦੇ ਰੂਪ ਦੇ ਵਿੱਚ ਸੇਵਾ ਕਰਨ ਦੇ ਭਾਵ ਦੇ ਨਾਲ ਲੱਗੇ ਹੋਏ ਆ, ਇਹਨਾਂ ਨੂੰ ਇੰਨੀ ਤਰੱਕੀ ਦੇਈ, ਇੰਨੀ ਸ਼ਕਤੀ ਦੇਈ ਕਿ ਹਰ ਸਾਲ ਦੇ ਵਿੱਚ ਆਉਣ ਵਾਲੇ ਦਿਨਾਂ ਤੋਂ ਵੱਧ ਚੜ੍ਹ ਕੇ ਇਹ ਸੇਵਾ ਦੇ ਵਿੱਚ ਭਾਵ ਦੇ ਵਿੱਚ ਲੱਗੇ ਰਹਿਣ।
ਪਿਛਲੇ ਸਾਲ ਵੀ ਅਸੀਂ ਮੇਲਾ ਵੇਖਿਆ ਸੀ, ਉਹ ਨਾਲੋਂ ਦੁੱਗਣੀ ਚੌਗਣੀ ਰੌਣਕ ਲੱਗੀ ਹੋਈ ਆ, ਜ਼ਿਆਦਾ ਹੀ ਆ, ਸੌ ਗੁਣਾ ਜ਼ਿਆਦਾ ਰੌਣਕ ਲੱਗੀ ਆ।
ਨਹੀਂ ਨਹੀਂ, ਤੁਸੀਂ ਗਲਤ ਬੋਲਦੇ ਹੋ। ਇੱਥੇ ਉਹਦੇ ਨਾਲ ਉਹਦੇ ਨਾਲ ਸੌ ਗੁਣਾ ਰੌਣਕ ਲੱਗੀ ਹੋਈ। ਉਹ ਇਹ ਸਾਰਾ ਦੋ ਦੋ ਚੀਜ਼ਾਂ ਦੋ ਦੋ ਚੀਜ਼ਾਂ ਹੁੰਦੀਆਂ ਦੋ ਚੀਜ਼ਾਂ ਹੁੰਦੀਆਂ ਇਹਦੇ 'ਚ ਜੀ।
ਔਰ ਮੇਰੇ ਖਿਆਲ ਆ ਬਈ ਸ਼ਹਿਰ ਇੱਕ ਪਾਸੇ ਬੰਦ ਕਰਨਾ ਪਿਆ, ਇੰਨੇ ਕੁ ਸਟਾਲ ਲੱਗਿਆ।
ਢਿੰਗਰਾ ਸਾਹਿਬ, ਤੁਹਾਡੀ ਟੀਮ ਵੀ ਬੜੀ ਵਧੀਆ ਤਰੀਕੇ ਨਾਲ ਇਹਨੂੰ ਕਵਰ ਕਰਦੀ ਹੈ, ਪ੍ਰਸ਼ਾਸਨ ਵੀ ਲੱਗਾ ਹੋਇਆ। ਇਹਦੇ 'ਚ ਸਭ ਤੋਂ ਵੱਡੀ ਚੀਜ਼ ਤਾਂ ਪਹਿਲਾਂ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਫਿਰ ਉਹਨੇ ਜੀਹਤੋਂ ਸੇਵਾ ਲੈਣੀ ਹੈ ਉਹਦੇ ਕੋਲੋਂ ਹੀ ਸੇਵਾ ਲੈਣੀ ਹੈ। ਜਿਹੜਾ ਮਰਜ਼ੀ ਚਾਹ ਕੇ ਕਰਨਾ ਵੀ ਚਾਹਵੇ ਨਹੀਂ ਕਰ ਸਕਦਾ ਜਦ ਤੱਕ ਉਹਦੀ ਕਿਰਪਾ ਨਹੀਂ ਹੁੰਦੀ। ਇਹ ਕਿਰਪਾ ਹੋਈ ਆ ਇਹਨਾਂ ਦੇ ਸਾਰੀ, ਇਹਨਾਂ ਦੇ ਸ਼ੁਰੂਆਤ ਇਹਨਾਂ ਦੇ ਡੈਡੀ ਹੋਣਾਂ ਤੋਂ ਚੱਲਦੀ ਆ ਰਹੀ ਹੈ।
ਪੰਮੀ ਜੀ ਇਹਨਾਂ ਦੇ ਡੈਡੀ ਜੀ ਜੀ
ਉਹ ਜੇ ਅੜਤਾਲੀਵੀਂ ਜੇ ਸੇਵਾ ਮਿਲੀ ਹੈ ਨਾ, ਤੇ ਇਹ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਣ ਕਿ ਇਹ ਪਰਮਾਤਮਾ ਦੀ ਬਖਸ਼ਿਸ਼ ਹੈ।
ਅੜਤਾਲੀ ਸਾਲ ਹੋ ਗਏ ਬਾਬਾ।
ਮੈਂ ਇਹਨਾਂ ਨੂੰ ਸਵੇਰੇ ਇੱਕ ਇਹ ਵੀ ਸਵਾਲ ਕੀਤਾ ਸੀ, ਮੈਂ ਕਿਹਾ ਕਿੰਨੀ ਪੁਰਾਣੀ ਜਗ੍ਹਾ ਹੋਊਗੀ? ਕਹਿੰਦੇ ਨਾਨਕਸ਼ਾਹੀ ਇੱਟਾਂ ਜਿਹੜੀਆਂ ਨਾ ਗੋਲ ਇੱਟਾਂ ਹੁੰਦੀਆਂ ਆ, ਉਹ ਇੱਟਾਂ ਅਸੀਂ ਕੱਢੀਆਂ ਆ ਵੀ ਜਿਹੜੀ ਸਾਨੂੰ ਖੁਦ ਨਹੀਂ ਪਤਾ ਕਿੰਨੇ ਪੁਰਾਣੀਆਂ।
ਕਿਆ ਬਾਤ, ਕਿਆ ਬਾਤ। ਦੇਖੋ, ਮੈਂ ਆਪਣੀ ਹੋਸ਼ ਦੇ ਵਿੱਚ ਮੈਂ ਇੱਥੇ ਮੇਲਾ ਜਦ ਦੀ ਹੋਸ਼ ਸੰਭਾਲੀ ਉਦੋਂ ਦਾ ਮੇਲਾ ਲੱਗਦਾ ਦੇਖਦੇ ਆਏ ਹਾਂ, ਤੇ ਸਾਨੂੰ ਨਤਮਸਤਕ ਹੋਣ ਦਾ ਮੌਕਾ ਮਿਲਦਾ ਹੈ।
ਦੁਕਾਨ 'ਚ ਰੱਖ ਦਿਓ ਸਰ।
ਅਸੀਂ ਆਪਣੇ ਆਪ ਨੂੰ ਇੰਨੇ ਖੁਸ਼ਕਿਸਮਤ ਸਮਝਦੇ ਹਾਂ ਕਿ ਸਾਡਾ ਨਕੋਦਰ ਦੀ ਧਰਤੀ ਨੂੰ ਇਹ ਭਾਗ ਲੱਗੇ ਹੋਏ ਆ ਕਿ ਜਿਹੜਾ ਇਦਾਂ ਦੇ ਮਹਾਂਪੁਰਸ਼ਾਂ ਦੀ ਇਹ ਧਰਤੀ ਕਹਾਈ ਜਾਂਦੀ ਹੈ। ਸਾਈਂ ਲਾਡੀ ਸ਼ਾਹ ਜੀ, ਬਾਪੂ ਲਾਲ ਬਾਦਸ਼ਾਹ ਜੀ, ਇੱਥੇ ਸਾਕਸ਼ਾਤ ਬਾਬਾ ਜੀ ਆਪ ਆਉਂਦੇ ਰਹੇ।
ਬਾਬਾ ਜੀ ਇੱਥੇ ਮੇਲਾ ਕਰਾਉਂਦੇ ਰਹੇ ਪਹਿਲਾਂ।
ਸੋ ਜੇ ਆਪ ਆ ਕੇ ਉਹਨਾਂ ਦੇ ਚਰਨ ਇੱਥੇ ਪੈਂਦੇ ਰਹੇ, ਇਦੋਂ ਪਵਿੱਤਰ ਧਰਤੀ ਨਹੀਂ ਹੋ ਸਕਦੀ।
ਨਦੀ ਨਾਮ ਸੰਜੋਗੀ ਮੇਲੇ, ਮੇਲੇ ਇਦਾਂ ਹੀ ਲੱਗਦੇ ਰਹਿਣ ਨਕੋਦਰ ਸ਼ਹਿਰ ਦੇ ਵਿੱਚ।
ਮੇਲੇ ਇਦਾਂ ਹੀ ਲੱਗਦੇ ਰਹਿਣਗੇ, ਪਰਮਾਤਮਾ ਦੀ ਕਿਰਪਾ ਹੈ।
ਬਿਲਕੁਲ ਜੀ, ਬਿਲਕੁਲ ਜੀ।
ਇੱਕ ਢਿੰਗਰਾ ਸਾਹਿਬ, ਮੈਂ ਹੋਰ ਬਾਬਾ ਜੀ ਮੋਹਰੇ ਇਹੀ ਅਰਦਾਸ ਕਰਦਾ ਵੀ ਮੇਰੀ ਕਮਾਈ ਦੇ ਦਿਨ ਦੁੱਗਣੀ ਰਾਤ ਚੌਗਣੀ ਤੱਕੀ ਮੈਂ ਮੈਂ ਇੱਕ ਬਾਬਾ ਜੀ ਨਾਲ ਡੇਲੀ ਪ੍ਰੋਮਿਸ ਕਰਕੇ ਜਾਂਦਾ ਵੀ ਮੈਂ ਜਿੰਨੀ ਵੀ ਕਮਾਈ ਡੇਲੀ ਕਰਦਾ ਆਪਣੇ, ਮੈਂ ਪੰਜਾਹ ਪਰਸੈਂਟ ਡੇਲੀ ਬਾਬਾ ਜੀ ਦੇ ਨਾਮ ਦਾ ਕਰਦਾ। ਜਿੰਨੇ ਮੈਂ ਪੈਸੇ ਕਮਾਨਾ ਵਾ, ਉਹ ਅੱਜ ਸੰਗਤ ਦੇ ਆਪਾਂ ਸੇਵਾ ਚਲਾ ਰਹੇ ਆ। ਇੱਕ ਸਾਲ ਦੀ।
ਬਿਲਕੁਲ ਜੀ, ਸਵੇਰੇ ਵੀ ਦੇਖੀ ਤੁਹਾਡੀ ਸੇਵਾ, ਹੁਣ ਵੀ ਸੇਵਾ ਦੇਖ ਰਹੇ ਆ।
ਹਾਂਜੀ, ਜੋ ਮੈਂ ਸੇ- ਜੋ ਵੀ ਮੈਂ ਕਮਾਈ, ਮੈਂ ਜੋ ਵੀ ਕਮਾਈ, ਮੈਂ ਆਪਣੇ ਫਾਦਰ ਸਾਹਿਬ ਨੂੰ ਪ੍ਰੋਮਿਸ ਕੀਤਾ ਵੀ ਜਿੰਨਾ ਚਿਰ ਮੈਂ ਕੰਮ, ਮੈਂ ਜੋ ਵੀ ਕਮਾਊਂਗਾ, ਅੱਧਾ ਬਾਬਾ ਜੀ ਦੇ, ਅੱਧਾ ਮੈਂ ਆਪਣੇ ਘਰੇ ਲੈ ਕੇ ਜਾਊਂਗਾ ਜੀ।
ਨਕੋਦਰ ਸ਼ਹਿਰ ਪੂਰਾ ਪਹੁੰਚਿਆ ਇੱਥੇ। ਕਿਆ ਹੀ ਬਾਤਾਂ ਜੀ! ਤਸਵੀਰਾਂ ਤੁਹਾਨੂੰ ਨਕੋਦਰ ਸ਼ਹਿਰ ਦੀਆਂ ਦਿਖਾ ਰਹੇ ਹਾਂ। ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦੱਸਦੇ ਹਾਂ, ਨਕੋਦਰ ਸ਼ਹਿਰ ਦੀਆਂ ਦਿਖਾ ਰਹੇ ਹਾਂ। ਬਾਬਾ ਗੁਲਾਬ ਸ਼ਾਹ ਜੀ ਦਾ ਅਠਤਾਲੀਵਾਂ ਮੇਲਾ ਮੇਲਾ ਨਕੋਦਰ ਸ਼ਹਿਰ ਪੂਰਾ ਇੱਥੇ ਪਹੁੰਚਿਆ ਆ। ਤਰ੍ਹਾਂ ਤਰ੍ਹਾਂ ਦੇ ਸਟਾਲ ਲੱਗੇ ਆ, ਲੰਗਰ ਭੰਡਾਰੇ ਖੂਬ ਚੱਲ ਰਹੇ ਆ। ਤੋਂ ਤਸਵੀਰਾਂ ਤੁਹਾਨੂੰ ਸਾਰੀਆਂ ਏਕਤਾ ਲਹਿਰ ਤੇ ਦਿਖਾ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, ਏਕਤਾ ਲਹਿਰ ਨਿਊਜ਼, ਨਕੋਦਰ।